Amritsar ਦੇ ਇਲਾਕਾ ਮੋਹਕਮਪੁਰਾ ਵਿੱਚ ਇੱਕ ਘਰ ਦੇ ਵਿੱਚ ਅੱਗ ਲੱਗਣ ਕਾਰਨ ਸਨਸਨੀ ਫੈਲ ਗਈ। ਲੋਕਾਂ ਵੱਲੋਂ ਮੌਕੇ ਤੇ ਪਾਣੀ ਪਾ ਕੇ ਅੱਗ ਤੇ ਕਾਬੂ ਪਾਇਆ ਗਿਆ। ਅੱਗ ਲੱਗਣ ਦੇ ਨਾਲ ਘਰ ਵਿੱਚ ਪਿਆ ਸਮਾਨ ਸੜ ਕੇ ਸਵਾਹ ਹੋ ਗਿਆ। ਦੱਸਿਆ ਜਾ ਰਿਹਾ ਹੈ ਇਸ ਘਰ ਵਿੱਚ ਇੱਕ ਗਰੀਬ ਔਰਤ ਤੇ ਉਸ ਦਾ ਲੜਕਾ ਰਹਿੰਦੇ ਨੇ। ਔਰਤ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੀ ਹੈ ਤੇ ਅੱਗ ਲੱਗਣ ਕਾਰਨ ਪੂਰਾ ਸਮਾਨ ਸੜ ਗਿਆ। ਇਲਾਕੇ ਦੇ ਲੋਕਾਂ ਨੇ ਦੱਸਿਆ ਕਿ ਮੋਹਕਮਪੁਰਾ ਵਿੱਚ ਇੱਕ ਗਰੀਬ ਮਹਿਲਾ ਜੋ ਕਿ ਆਪਣੇ ਬੱਚਿਆਂ ਦੇ ਨਾਲ ਇਸ ਘਰ ਵਿੱਚ ਰਹਿੰਦੀ ਹੈ ਤੇ ਉਹ ਕੰਮ ਤੇ ਗਈ ਹੋਈ ਸੀ, ਜਿਸ ਦੌਰਾਨ ਸ਼ਾਰਟ ਸਰਕਟ ਕਾਰਨ ਇਹ ਅੱਗ ਲੱਗੀ ਹੈ। ਬਹਰਹਾਲ ਪੀੜਤ ਔਰਤ ਦਾ ਕਹਿਣਾ ਹੈ ਕਿ ਉਸ ਦਾ ਗੁਜ਼ਾਰਾ ਮੁਸ਼ਕਲ ਨਾਲ ਚੱਲਦਾ ਹੈ ਤੇ ਹੁਣ ਉਸ ਦੀ ਮਦਦ ਲਈ ਅੱਗੇ ਆਉਣਾ ਚਾਹੀਦਾ ਹੈ।
ਇੱਥੇ ਨਾ ਆਪਣੇ ਮੋਹਕਮਪੁਰੇ ਦੇ ਵਿੱਚ ਅੱਜ ਇੱਕ ਗਰੀਬ ਪਰਿਵਾਰ ਸੀ ਤੇ ਉਹ ਕੰਮ ਤੇ ਜਾਂਦੀ ਹੈ, ਲੋਕਾਂ ਦੇ ਭਾਂਡੇ ਵਗੈਰਾ ਮਾਂਜ ਕੇ ਗੁਜ਼ਾਰਾ ਕਰਦੀ ਹੈ। ਉਹਦੇ ਘਰ ਦੇ ਵਿੱਚ ਸ਼ਾਰਟ ਸਰਕਟ ਦੇ ਨਾਲ ਅੱਗ ਲੱਗ ਗਈ ਹੈ। ਅੱਗ ਲੱਗ ਕੇ ਨਾ ਕਾਫੀ ਨੁਕਸਾਨ ਹੋ ਗਿਆ ਤੇ ਉਹਦੀ ਛੱਤ ਵੀ ਜਿਹੜੀ ਨਾ ਉਹ ਵੀ ਬੇਕਾਰ ਹੋ ਗਈ ਹੁਣ ਤੇ ਉਹ ਅੰਦਰ ਰਹਿ ਨਹੀਂ ਸਕਦੇ। ਕੱਪੜਾ ਲੱਤਾ ਸਭ ਜੋ ਵੀ ਨੁਕਸਾਨ, ਲੱਕੜ ਦਾ ਸਮਾਨ ਸਾਰਾ ਸੜ ਚੁੱਕਾ, ਬਿਲਕੁਲ ਬੇਕਾਰ ਹੋ ਗਿਆ। ਬਾਕੀ ਚਲੋ ਮੁਹੱਲੇ ਵਾਲਿਆਂ ਨੇ ਬੜਾ ਸਾਥ ਦਿੱਤਾ ਵੀ ਪਾਣੀ ਪੂਣੀ ਪਾ ਕੇ ਮਗਰੋਂ ਅੱਗ ਬੁਝਾਈ ਆ। ਚਲੋ ਥੋੜ੍ਹਾ ਬਹੁਤਾ ਉਹਦਾ ਭਾਂਡਿਆਂ ਭੂੰਡਿਆਂ ਵਗੈਰਾ ਦਾ ਬਚਾਅ ਹੋ ਗਿਆ, ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਲੇਕਿਨ ਘਰ ਦੇ ਵਿੱਚੋਂ ਜੋ ਵੀ ਸਮਾਨ ਵਰਤੋਂ ਦੇ ਲਾਇਕ ਸੀ ਉਹ ਸਾਰਾ ਮਿੱਟੀ ਹੋ ਗਿਆ, ਸੁਆਹ ਹੋ ਗਿਆ। ਹੁਣ ਉਹ ਸਮਾਨ ਵਰਤਣ ਦੇ ਲਾਇਕ ਨਹੀਂ ਹੈਗਾ। ਕੋਈ ਨਹੀਂ, ਸਰਕਾਰੀ ਮਦਦ ਜਿਹੜੀ ਹੁੰਦੀ ਨਾ, ਜੋ ਵੀ ਹੋ ਸਕੇਗੀ ਆਮ ਆਦਮੀ ਪਾਰਟੀ ਵੱਲੋਂ, ਉਹ ਮੈਂ ਕਰਵਾਉਣ ਦੀ ਕੋਸ਼ਿਸ਼ ਕਰਾਂਗਾ।
ਸਾਡੇ ਗੁਆਂਢ ਨਾਲ ਅੱਗ ਲੱਗੀ ਹੋਈ ਹੈ ਤੇ ਸਾਰੇ ਆਂਢ ਗੁਆਂਢ ਇਕੱਠੇ ਹੋ ਗਏ ਤੇ ਫਿਰ ਕਿਸੇ ਨੇ ਟੈਂਚੀਆਂ 'ਚੋਂ ਪਾਣੀ ਪਾਇਆ, ਬਾਲਟੀਆਂ ਭਰ ਭਰ ਕੇ, ਕਿਸੇ ਨੇ ਪੈਪ ਨਾਲ ਪਾਣੀ ਪਾਇਆ, ਕਿਸੇ ਨੇ ਬਾਲਟੀਆਂ ਨਾਲ ਪਾਣੀ ਪਾ ਪਾ ਕੇ ਤੇ ਅੱਗ ਬੁਝਾਈ ਆ ਤੇ ਨੁਕਸਾਨ ਕਾਫੀ ਜ਼ਿਆਦਾ ਹੋ ਚੁੱਕਾ। ਛੱਤ ਜਿਹੜੀ ਉਹ ਥੱਲੇ ਡਿੱਗ ਪਈ ਹੈ, ਬਾਲੇ ਸੜ ਗਏ ਆ ਤੇ ਜੋ ਵੀ ਲੀੜਾ ਕੱਪੜਾ ਸਾਰਾ ਹੀ ਸੜ ਗਿਆ ਜੀ। ਕੋਈ ਚੀਜ਼ ਵਰਤੋਂ 'ਚ ਨਹੀਂ ਹੈਗੀ ਕੋਈ ਇਹਨਾਂ ਦੀ। ਜ਼ਿਆਦਾ ਲੱਗੀ ਸੀ, ਇਹ ਘਰ ਦੇ ਵਿੱਚ ਹੈ ਨਹੀਂ ਸੀ, ਬਾਹਰੋਂ ਤਾਲਾ ਲਾ ਕੇ ਤੇ ਘਰ ਦਾ ਕੰਮ ਕਰਨ ਗਈ, ਭਾਂਡੇ ਭੁੰਡੇ ਮਾਂਜਣ ਦਾ ਕੰਮ ਕਰਦੀ, ਘਰਾਂ ਦਾ ਕੰਮ ਕਰਦੀ ਹੈ ਤੇ ਘਰ ਕੋਈ ਨਹੀਂ ਸੀ ਹੈਗਾ। ਆਂਢ ਗੁਆਂਢ ਨੇ ਖੱਪ ਖੁੱਪ ਪਾ ਕੇ ਤੇ ਅੱਗ ਬੁਝਾਈ ਹੈ। ਇਹ ਖੱਪ ਖੁੱਪ ਪਾਈ ਆ ਤੇ ਅਸੀਂ ਇਹਨਾਂ ਨੂੰ ਸੁਨੇਹਾ ਭੇਜਿਆ ਤੇ ਫਿਰ ਇਹ ਆਈ ਆ ਤੇ ਬਾਹਰੋਂ ਤਾਲਾ ਖੋਲ੍ਹਿਆ ਤੇ ਫਿਰ ਅੱਗ ਉੱਗ ਬੁਝਾਈ ਹੈ, ਪਾਣੀ ਪੂਣੀ ਪਾਇਆ, ਬਾਲਟੀਆਂ ਨਾਲ ਕੋਈ ਪੈਪਾਂ ਨਾਲ ਪਾਣੀ ਪਾਇਆ, ਟੈਂਚੀ 'ਚੋਂ ਪਾਣੀ ਕੱਢ ਕੇ ਬਾਲਟੀਆਂ ਭਰ ਭਰ ਕੇ ਪਾਇਆ। ਆਂਢ ਗੁਆਂਢ ਨੇ ਮਦਦ ਕੀਤੀ ਹੈ ਅੱਗ ਬੁਝਾਉਣ ਦੀ।
ਭਾਜੀ, ਮੈਂ ਕੰਮ ਤੇ ਗਈ ਸੀ, ਮੈਨੂੰ ਪਤਾ ਹੀ ਨਹੀਂ ਲੱਗਾ। ਮੈਨੂੰ ਗਲੀ ਗੁਆਂਢ ਨੇ ਦੱਸਿਆ ਵੀ ਸਾਡੇ ਘਰ ਅੱਗ ਬੜੀ ਮੱਚਦੀ ਪਈ ਸੀ। ਮੈਂ ਕਮਾਉਣ ਵਾਲੀ ਮੈਂ ਇਕੱਲੀ ਹਾਂ, ਮੇਰਾ ਮੁੰਡਾ ਗੱਡੀ ਚਲਾਉਂਦਾ ਹੈ ਤੇ ਮਤਲਬ ਅਸੀਂ ਖਰਚਾ ਨਹੀਂ ਘਰ ਦਾ ਪੂਰਾ ਕਰ ਸਕਦੇ। ਅੱਗ ਤੇ ਹਜੇ ਤੀਕਰ ਵੀ ਲੱਗੀ, ਦੇਖ ਸਕਦੇ ਜੀ ਤੁਸੀਂ। ਤਾਂ ਹੁਣ ਇਹੀ ਹੈ, ਅਸੀਂ ਕਿਸ ਤਰ੍ਹਾਂ ਕਮਾਵਾਂਗੇ, ਕੀ ਕਰਾਂਗੇ, ਉਹ ਤੇ ਰੱਬ ਹੀ ਜਾਣਦਾ ਹੁਣ ਭਾਜੀ। ਜੇ ਤੁਹਾਡੇ 'ਚ ਬਹੁਤ ਮਿਹਰਬਾਨੀ ਤਾਂ ਤੁਸੀਂ ਮੇਰੀ ਹੈਲਪ ਕਰ ਸਕਦੇ, ਕਰਵਾ ਸਕਦੇ ਜੀ।
ਹੁਣ ਇਹ ਅੱਗ 'ਤੇ ਕਿੱਦਾਂ ਕਾਬੂ ਕੀਤਾ ਗਿਆ?
ਇਹ ਗਲੀ ਗੁਆਂਢ ਨੇ ਬੜਾ ਸਾਥ ਦਿੱਤਾ ਸਾਡਾ।
ਕਿਸ ਤਰੀਕੇ ਨਾਲ?
ਇਹਨਾਂ ਪਾਣੀ ਪੂਣੀ ਗਲੀ ਗੁਆਂਢ ਵਾਲਿਆਂ ਨੇ ਸਾਰਿਆਂ ਨੇ ਪਾਇਆ ਜੀ।
ਆਂਟੀ, ਜਿਸ ਟਾਈਮ ਅੱਗ ਲੱਗੀ ਸੀ ਤੁਸੀਂ ਕਿੱਥੇ ਸੀ?
ਭਾਜੀ, ਮੈਂ ਕੰਮ ਤੇ ਜਾਂਦੀ ਸੀ, ਕੰਮ ਕਰਦੀ ਪਈ ਸੀ ਲਾਗੇ ਗਲੀ ਗੁਆਂਢ ਦੇ ਲਾਗੇ ਲਾਗੇ ਕੰਮ ਕਰਦੀ ਪਈ ਸੀ ਮੈਂ।
ਤੇ ਤੁਹਾਨੂੰ ਕਿਸ ਨੇ ਆ ਕੇ
ਇੱਥੋਂ ਮੈਨੂੰ ਕਿਸੇ ਨੇ, ਦੀਦੀ ਲਾਗੇ ਰਹਿੰਦੇ, ਉਹਨਾਂ ਨੇ ਕਿਹਾ ਵੀ ਵੀਰੋ ਤੁਹਾਡੇ ਘਰ ਅੱਗ ਲੱਗੀ ਹੋਈ ਹੈ। ਮੈਂ ਤਾਂ ਕੰਮ ਛੱਡ ਕੇ ਭੱਜ ਕੇ ਆਈ ਹੋਈ।